ਚਾਂਦ ਭਾਜੀ, ਪਿੱਛੇ ਹੋ ਯਾਰ। ਮਜੀਠੀਆ ਸਾਹਿਬ, ਅੱਗੇ ਆ ਜਾਓ ਮਾੜਾ ਜਿਹਾ।
ਪਹਿਲਾਂ ਤਾਂ ਇਹੀ ਹੈ ਵੀ ਕੇਜਰੀਵਾਲ ਸਾਹਿਬ ਨੂੰ ਜ਼ਮਾਨਤ ਮਿਲ ਗਈ, ਹੁਣ ਚੋਣ ਪ੍ਰਚਾਰ ਲਈ ਪੰਜਾਬ ਚ ਆਉਣਗੇ, ਕਿੰਨਾ ਕੁ ਅਸਰ ਪਊਗਾ ਉਹਨਾਂ ਦੇ ਆ ਕੇ ਪ੍ਰਚਾਰ ਕਰਨ ਦੇ ਨਾਲ?
ਕਰੋ ਜੀ।
ਭਾਜੀ, ਐ ਨਾ ਕਰੋ, ਸਾਰਿਆਂ ਨੂੰ ਨਾ ਧੱਕੋ ਥੱਲੇ।
ਹਾਂਜੀ ਸਰ, ਕਰੋ ਜੀ।
ਹਾਂਜੀ।
ਪਹਿਲਾਂ ਰੌਲਾ ਘਟਾਓ ਮੇਰੀ।
ਆਪੇ ਉਹ ਤੁਸੀਂ ਸ਼ੁਰੂ ਹੋਣਾ, ਆਪ ਚੁੱਪ ਹੋ ਜਾਣਾ ਸਰ।
ਸਵਾਲ ਕਿਹੜਾ, ਕੀ ਪੁੱਛਿਆ ਜੀ?
ਕੇਜਰੀਵਾਲ ਸਾਹਿਬ ਨੂੰ ਜ਼ਮਾਨਤ ਮਿਲੀ ਹੈ, ਹੁਣ ਪੰਜਾਬ 'ਚ ਆ ਕੇ ਪ੍ਰਚਾਰ ਕਰਨਗੇ, ਕੀ ਲੱਗਦਾ ਕਿੰਨਾ ਕੁ ਫਰਕ ਪਊ ਉਹਨਾਂ ਦੇ ਕੰਪੇਨ ਕਰਨ ਨਾਲ?
ਦੇਖੋ, ਹੋਰ ਕਿਸੇ ਦਾ ਤਾਂ ਪਤਾ ਨਹੀਂ, ਮਗਰ ਭਗਵੰਤ ਮਾਨ ਨੇ ਅੱਜ ਬੋਤਲ ਪੀ ਜਾਣੀ ਹੈ। ਹੁਣ ਗਮ 'ਚ ਕਿ ਖੁਸ਼ੀ 'ਚ, ਇਹ ਤਾਂ ਸ਼ਾਮ ਕੱਲ੍ਹ ਪਤਾ ਲੱਗੂਗਾ, ਕਿਉਂਕਿ ਜਿਹੜੀ ਉਹਨਾਂ ਨੂੰ ਭਗਵੰਤ ਮਾਨ ਸਾਹਿਬ ਦੀ ਜਿਹੜੀ ਇੰਡੀਪੈਂਡੈਂਸ ਸੀ, ਭਾਜਪਾ ਦੇ ਇਸ਼ਾਰੇ ਤੇ ਉਹ ਨੱਚ ਰਹੇ ਸੀ, ਹੁਣ ਕੇਜਰੀਵਾਲ ਸਾਹਿਬ ਦੇ ਬਾਹਰ ਆਏ ਨਾਲ ਕਿਤੇ ਉਹਨਾਂ ਨੂੰ ਬ੍ਰੇਕਾਂ ਲੱਗਣਗੀਆਂ, ਪਾਬੰਦੀ ਲੱਗੂਗੀ। ਬਾਕੀ ਵੇਖੋ, ਪੌਣੇ ਚਾਰ ਸੌ ਕਰੋੜ ਦੇ ਸ਼ਰਾਬ ਘੁਟਾਲੇ 'ਚ ਮੈਨੂੰ ਲੱਗਦਾ ਇੱਕ ਜੂਨ ਤੱਕ ਜ਼ਮਾਨਤ ਮਿਲੀ ਹੈ ਕਿ ਉਹ ਚੋਣ ਪ੍ਰਕਿਰਿਆ 'ਚ ਪ੍ਰਚਾਰ ਕਰ ਸਕਣ। ਅਧਿਕਾਰ ਹੈ ਜੀ ਸਭ ਦਾ, ਕੋਰਟ ਦਾ, ਆਨਰੇਬਲ ਕੋਰਟ ਦਾ ਫੈਸਲਾ ਹੈ, ਅਸੀਂ ਉਹਦਾ ਸਤਿਕਾਰ ਕਰਦੇ ਹਾਂ। ਮਗਰ ਉਹ ਸ਼ਰਾਬ ਦੇ ਪੈਸੇ ਕਿਹਨੇ ਕਿਹਨੇ ਖਾਧੇ, ਕਿਵੇਂ ਕਿਵੇਂ ਖਾਧੇ, ਇਹਨਾਂ ਦੇ ਮੈਂਬਰ ਪਾਰਲੀਮੈਂਟ ਚੱਢਾ ਸਾਹਿਬ ਕਿਉਂ ਨਹੀਂ ਮੁੜਦੇ, ਅੱਖਾਂ 'ਚ ਕੀ ਸਾਹਮਣੇ ਦਿਸਦਾ, ਕੀ ਨਹੀਂ ਦਿਸਦਾ, ਇਹ ਉਹ ਦੱਸਣਗੇ। ਔਰ ਲੋਕ ਸਵਾਲ ਜ਼ਰੂਰ ਕਰਨਗੇ ਕਿ ਹੁਣ ਸਟਾਰ ਪ੍ਰਚਾਰਕ ਇਹਨਾਂ ਨੇ ਪਹਿਲਾਂ ਵਿਜੇ ਸਿੰਗਲੇ ਨੂੰ ਬਣਾਇਆ, ਜਿਹਦਾ ਮੁੱਖ ਗਵਾਹ ਭਗਵੰਤ ਮਾਨ ਆਪ ਹੈ। ਦੂਜਾ ਸਟਾਰ ਪ੍ਰਚਾਰਕ ਅਮਿਤ ਰਤਨ ਨੂੰ ਬਣਾਇਆ, ਹੁਣ ਕੱਟੜ ਇਮਾਨਦਾਰ ਲੋਕ ਤੀਜਾ ਸਟਾਰ ਪ੍ਰਚਾਰਕ ਪੌਣੇ ਚਾਰ ਸੌ ਕਰੋੜ ਦਾ ਸ਼ਰਾਬ ਘੁਟਾਲੇ ਕਰਨ ਵਾਲੇ ਅਰਵਿੰਦ ਕੇਜਰੀਵਾਲ ਨੂੰ ਬਣਾਉਣਗੇ, ਤੇ ਇਹਦੇ ਨਾਲ ਹੀ ਕਾਫੀ ਪਿਕਚਰ ਸਾਫ਼ ਹੋ ਜਾਊਗੀ।
ਅੱਜ ਵਿਦੇਸ਼ ਮੰਤਰੀ ਆਏ ਸੀਗੇ ਐਸ ਜੈਸ਼ੰਕਰ, ਉਹਨਾਂ ਨੇ ਵੀ ਚਾਰ ਸੌ ਪਾਰ ਦਾ ਦਾਅਵਾ ਕੀਤਾ ਔਰ ਨਾਲ ਇਹ ਵੀ ਦਾਅਵਾ ਕੀਤਾ ਕਿ ਜਿਸ ਤਰ੍ਹਾਂ ਤਰਨਜੀਤ ਸਿੰਘ ਸੰਧੂ ਹੋਰਾਂ ਨੇ ਦੇਸ਼ ਦੀ ਸੇਵਾ ਕੀਤੀ ਹੈ, ਹੁਣ ਅੰਮ੍ਰਿਤਸਰ ਦੀ ਸੇਵਾ ਕਰਨਗੇ।
ਦੇਖੋ, ਮੈਂ ਪਹਿਲਾਂ ਵੀ ਕਿਹਾ, ਚਾਰ ਸੌ ਪਾਰ ਜਾਂ ਤੇਰਾਂ ਪਾਰ, ਲੋਕਾਂ ਨੇ ਕਰਾਉਣਾ ਇਹਨਾਂ ਨੂੰ ਬਾਰਡਰ ਪਾਰ। ਕੰਮ ਕੋਈ ਨਹੀਂ, ਜੋ ਵਾਅਦੇ ਕੀਤੇ ਉਹਨਾਂ ਤੋਂ ਭੱਜੇ ਆ। ਔਰ ਵਿਦੇਸ਼ ਮੰਤਰੀ ਸਾਹਿਬ ਤਾਂ ਸਿਰਫ ਇਸ ਲਈ ਨਾਲ ਆਏ ਸੀ ਸੰਧੂ ਸਾਹਿਬ ਨੂੰ ਇਹ ਕਹਿਣ ਵਾਸਤੇ ਕਿ ਘਬਰਾਇਓ ਨਾ, ਤੁਸੀਂ ਪਹਿਲਾਂ ਵੀ ਸ੍ਰੀ ਅੰਮ੍ਰਿਤਸਰ ਸਾਹਿਬ ਨਹੀਂ ਆਏ, ਵੋਟਾਂ ਪੈ ਲੈਣ ਦਿਓ, ਉੱਦਣ ਹੀ ਆਪਦੇ ਜਹਾਜ਼ 'ਚ ਬਿਠਾ ਕੇ ਤੁਹਾਨੂੰ ਨਾਲ ਲੈ ਜਾਓ। ਸੋ ਜਿਹੜੇ ਟੂਰਿਸਟ ਵੀਜ਼ਾ ਤੇ ਆਏ ਆ ਨਾ ਜੀ ਸ੍ਰੀ ਅੰਮ੍ਰਿਤਸਰ ਸਾਹਿਬ, ਜਿਨ੍ਹਾਂ ਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਗੁਰੂ ਰਾਮਦਾਸ ਮਹਾਰਾਜ ਦੀ ਧਰਤੀ ਦਾ ਏਰੀਏ ਦਾ ਨਹੀਂ ਪਤਾ। ਕਦੇ ਅਠੱਤੀ ਸਾਲ ਦੀ ਸੇਵਾ 'ਚ ਕਦੇ ਸ੍ਰੀ ਅੰਮ੍ਰਿਤਸਰ ਸਾਹਿਬ ਵਾਸਤੇ ਇੱਕ ਦੀਵਾਨੀ ਨਹੀਂ ਲਵਾਈ। ਅੱਜ ਸਿਰਫ ਭਾਜਪਾ ਦੇ ਆਖੇ ਇੱਥੇ ਆਏ ਆ ਔਰ ਉਹਨਾਂ ਨੇ ਇੱਕ ਤਰੀਕ ਨੂੰ ਚਲੇ ਜਾਣਾ। ਜੋਸ਼ੀ ਸਾਹਿਬ ਦਾ ਗੁਰੂ ਦੀ ਕਿਰਪਾ ਨਾਲ ਅੱਜ ਉਹਨਾਂ ਨੇ ਕਾਗਜ਼ ਭਰੇ ਆ, ਗੁਰੂ ਰਾਮਦਾਸ ਮਹਾਰਾਜ ਦੀ ਸੱਚੀ ਤੇ ਸੁੱਚੀ ਸੇਵਾ ਕੀਤੀ ਆ। ਭਾਈਚਾਰਕ ਸਾਂਝ, ਬਾਰਡਰ ਤੇ ਬੈਠੇ ਕਿਸਾਨਾਂ, ਖੇਤ ਮਜ਼ਦੂਰਾਂ, ਜਿਨ੍ਹਾਂ ਦੇ ਨਾਲ ਇਹ ਸਰਕਾਰ ਨੇ ਬੜਾ ਵੱਡਾ ਧਰੋਹ ਕਮਾਇਆ, ਉਹਨਾਂ ਦੀ ਆਵਾਜ਼, ਵਪਾਰੀ ਇੰਡਸਟਰੀ ਦੀ ਆਵਾਜ਼ ਔਰ ਭਾਈਚਾਰਕ ਸਾਂਝ ਦੀ ਆਵਾਜ਼ ਨੂੰ ਵਿਕਾਸ ਪੁਰਸ਼ ਅਨਿਲ ਜੋਸ਼ੀ, ਮੇਰਾ ਇਹ ਮੰਨਣਾ ਹੈ ਕਿ he will be the best lawyer, the best ਵਕੀਲ, ਦਾ ਬੈਸਟ ਮੈਂਬਰ ਪਾਰਲੀਮੈਂਟ, ਜਿਹਦਾ ਟਰੈਕ ਰਿਕਾਰਡ ਹੈ, ਜਿਹੜਾ ਜਾ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਡਿਵੈਲਪਮੈਂਟ ਵਿੱਚ, ਇੱਥੋਂ ਦੀ ਇੰਡਸਟਰੀ ਦੀ, ਵਪਾਰੀ ਦੀ ਆਵਾਜ਼ ਬੁਲੰਦ ਕਰਨ 'ਚ ਕਾਮਯਾਬ ਰਹਿਣਗੇ। ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।